ਜਾਣਦੇ ਹਾਂ ਅੱਜ ਆਪਾਂ ਉਹਨਾਂ ਸੰਤਾਂ ਦੀ ਜ਼ਿੰਦਗੀ ਬਾਰੇ, ਜਿਹੜੇ ਸਾਡੇ ਸਮਾਜ ਤੋਂ ਦੂਰ ਰਹਿ ਕੇ ਆਪਣੀ ਜ਼ਿੰਦਗੀ ਉਸ ਜੰਗਲ ਦੇ ਵਿੱਚ ਬਤੀਤ ਕਰਦੇ ਨੇ, ਜਿਨ੍ਹਾਂ ਨੇ ਆਪਣੀ ਮੋਹ ਮਾਇਆ ਨੂੰ ਤਿਆਗ ਦਿੱਤਾ ਹੈ। ਜੀ ਹਾਂ ਦੋਸਤੋ, ਐਦਾਂ ਦੇ ਸੰਤ ਵੀ ਸਾਨੂੰ ਬਹੁਤ ਸਾਰੇ ਮਿਲਦੇ ਨੇ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਉਸ ਪਰਮਾਤਮਾ ਦੇ ਲੇਖੇ ਲਾ ਦਿੱਤੀ ਹੈ। ਦੋਸਤੋ, ਇਹ ਸੰਤ ਆਪਣੀ ਜ਼ਿੰਦਗੀ ਹੈ ਜਿਹੜੀ ਉਸ ਪਰਮਾਤਮਾ ਦੀ ਭਗਤੀ ਦੇ ਵਿੱਚ ਬਤੀਤ ਕਰਦੇ ਨੇ। ਇਹਨਾਂ ਨੇ ਆਪਣੀਆਂ ਜਿੰਨੀਆਂ ਵੀ ਵਾਸਨਾਵਾਂ ਨੇ, ਉਹਨਾਂ ਨੂੰ ਆਪਣੇ ਕੰਟਰੋਲ ਦੇ ਵਿੱਚ ਕਰ ਲਿਆ ਹੁੰਦਾ ਹੈਗਾ ਤੇ ਇਹ ਲੋਕ ਆਪਣੀ ਜ਼ਿੰਦਗੀ ਇਕਾਂਤ ਦੇ ਵਿੱਚ ਉਸ ਥਾਂ ਦੇ ਉੱਤੇ ਰਹਿ ਕੇ ਬਤੀਤ ਕਰਦੇ ਨੇ, ਜਿੱਥੇ ਇਹਨਾਂ ਦਾ ਆਮ ਦੁਨੀਆ ਦੇ ਨਾਲ ਕੋਈ ਵਾਸਤਾ ਨਹੀਂ ਹੁੰਦਾ। ਕਿਉਂਕਿ ਦੋਸਤੋ, ਇਹਨਾਂ ਸੰਤਾਂ ਦਾ ਮੰਨਣਾ ਹੈ ਕਿ ਇਹ ਦੁਨੀਆ ਇੱਕ ਮਾਇਆ ਜਾਲ ਹੈ ਤੇ ਇਸ ਕਰਕੇ ਇਹ ਸੰਤ ਆਪਣੀ ਜ਼ਿੰਦਗੀ ਇਸ ਮਾਇਆ ਜਾਲ ਤੋਂ ਦੂਰ ਉਸ ਇਕਾਂਤ ਥਾਂ ਤੇ, ਜਿੱਥੇ ਇਹਨਾਂ ਦਾ ਧਿਆਨ ਸਿਰਫ ਭਗਤੀ ਦੇ ਵਿੱਚ ਹੁੰਦਾ ਹੈ, ਉੱਥੇ ਆਪਣੀ ਜ਼ਿੰਦਗੀ ਬਤੀਤ ਕਰਦੇ ਨੇ। ਤਾਂ ਦੋਸਤੋ, ਇਹਨਾਂ ਸੰਤਾਂ ਦੀਆਂ ਤਸਵੀਰਾਂ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਕਿਉਂਕਿ ਇਹਨਾਂ ਸੰਤਾਂ ਦੀ ਜ਼ਿੰਦਗੀ ਬਹੁਤ ਹੀ ਜ਼ਿਆਦਾ ਔਖੀ ਹੁੰਦੀ ਹੈ। ਔਖੀ ਕਿਉਂ ਹੁੰਦੀ ਹੈ ਦੋਸਤੋ? ਔਖੇ ਹੋਣ ਦਾ ਕਾਰਨ ਇਹ ਹੈ ਕਿਉਂਕਿ ਇਹ ਉਸ ਪਰਮਾਤਮਾ ਦੀ ਸ਼ਰਧਾ ਵਿੱਚ, ਉਸ ਪਰਮਾਤਮਾ ਦੀ ਭਗਤੀ ਵਿੱਚ ਆਪਣੇ ਆਪ ਨੂੰ ਇੰਨਾ ਲੀਨ ਕਰ ਲੈਂਦੇ ਨੇ, ਕਿਉਂਕਿ ਇਹਨਾਂ ਨੇ ਆਪਣੇ ਸਰੀਰ ਨੂੰ ਸਾਧਣਾ ਹੁੰਦਾ ਹੈਗਾ। ਇਸ ਕਰਕੇ ਇਹ ਆਪਣੀ ਸਾਰੀ ਜ਼ਿੰਦਗੀ ਉਸ ਪਰਮਾਤਮਾ ਦੀ ਭਗਤੀ ਨੂੰ, ਉਸ ਪਰਮਾਤਮਾ ਨੂੰ ਪਾਉਣ ਦੇ ਵਿੱਚ ਲਾ ਦਿੰਦੇ ਨੇ ਤੇ ਇਹਨਾਂ ਦੁਆਰਾ ਬੜਾ ਹੀ ਸੁਖਾਲਾ ਤੇ ਸਿੱਧਾ ਸਾਦਾ ਜੀਵਨ ਬਤੀਤ ਕੀਤਾ ਜਾਂਦਾ ਹੈਗਾ। ਇਹ ਲੋਕ ਆਪਣੀ ਰੋਟੀ ਆਪਣੇ ਹੱਥਾਂ ਦੇ ਨਾਲ ਬਣਾਉਂਦੇ ਨੇ, ਜਿਸ ਨੂੰ ਰਾਮ ਰੋਟੀ ਕਿਹਾ ਜਾਂਦਾ ਹੈਗਾ। ਇਹਨਾਂ ਦੀ ਰੋਟੀ ਬਹੁਤ ਹੀ ਜ਼ਿਆਦਾ ਸਿੰਪਲ ਹੁੰਦੀ ਹੈ ਤੇ ਇਹ ਕਿਸੇ ਵੀ ਚੀਜ਼ ਦਾ ਜਿਹੜਾ ਹੈਗਾ ਉਸ ਦੇ ਵਿੱਚ ਵਰਤੋਂ ਨਹੀਂ ਕਰਦੇ, ਸਗੋਂ ਇਹ ਆਪਣੇ ਹੱਥਾਂ ਦੇ ਨਾਲ ਜਿਹੜੀ ਰੋਟੀ ਹੈ ਉਹ ਬਣਾਉਂਦੇ ਨੇ। ਇਸ ਤੋਂ ਇਲਾਵਾ ਦੋਸਤੋ, ਜਿਹੜੇ ਇਹ ਸੰਤ ਮਹਾਤਮਾ ਹੁੰਦੇ ਨੇ, ਇਹਨਾਂ ਦਾ ਕਿਹਾ ਕੋਈ ਵੀ ਬੋਲ ਖਾਲੀ ਨਹੀਂ ਜਾਂਦਾ। ਜੇਕਰ ਇਹ ਕਿਸੇ ਨੂੰ ਬਚਨ ਕਰ ਦੇਣ ਤਾਂ ਪਰਮਾਤਮਾ ਇਹਨਾਂ ਦੁਆਰਾ ਦਿੱਤੇ ਗਏ ਵਚਨ ਦਾ ਜਿਹੜਾ ਹੈਗਾ ਉਹ ਪਾਬੰਦ ਹੁੰਦਾ ਹੈਗਾ ਤੇ ਇਸ ਤੋਂ ਬਾਅਦ ਉਹ ਹਰ ਇੱਕ ਮਨੋਕਾਮਨਾ ਪੂਰੀ ਹੁੰਦੀ ਹੈ, ਜਿਹੜੀ ਇਹਨਾਂ ਸੰਤਾਂ ਕੋਲ ਕੋਈ ਵੀ ਸ਼ਰਧਾਲੂ ਹੈ ਉਹ ਲੈ ਕੇ ਜਾਂਦਾ ਹੈਗਾ। ਤਾਂ ਇਦਾਂ ਦੇ ਸੰਤ ਸਾਨੂੰ ਉਹਨਾਂ ਪਹਾੜਾਂ ਦੇ ਵਿੱਚ ਮਿਲਣਗੇ ਜਿਹੜੇ ਕਿ